ਹੈਗੀ ਆਹਾ ਗਾਂ ਆ ਗਈ ਨਾ, ਤੀਜਾ ਸੂਆ, ਅੱਠ ਮਹੀਨਿਆਂ ਦੀ ਗੱਭਣ।
ਇੱਕ ਸੱਚੇ ਸੁੱਚੇ ਬੰਦੇ ਆ, ਠੀਕ ਹੈ, ਅਮਰ ਅਮਰ ਛਕਿਆ ਆਪਾਂ ਵੀ ਆਪਾਂ ਗੁਰੂ ਦੇ ਲੜ ਲੱਗੇ ਹੋਏ ਆ, ਠੀਕ ਹੈ।
ਹਾਂ, ਠੀਕ ਹੈ।
ਇਸ ਗਾਂ ਨੇ ਆਪਣੇ ਤਾਂ ਘਰੇ ਆਣ ਕੇ ਦੁੱਧ ਦਿੱਤਾ ਇੱਕ ਟਾਈਮ ਦਾ ਨੌਂ ਲੀਟਰ।
ਆਹ ਵੱਛੀ ਆ ਗਈ,
ਇਹ ਵੱਛੀ ਮੈਂ
ਤੀਹ ਇਕੱਤੀ ਲੀਟਰ ਦੁੱਧ ਚੋਇਆ ਹੋਇਆ। ਜੀ ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਸੀ ਬਾਈ ਰਮਨਦੀਪ ਕੋਲੇ। ਬਾਈ ਰਮਨਦੀਪ ਕੋਲੇ ਨਾ ਅੱਜ ਆਪਾਂ ਤੁਹਾਨੂੰ ਪੰਜ ਤਾਂ ਗਾਵਾਂ ਦਿਖਾ ਦਾਂਗੇ ਤੇ ਦੋ ਵੱਛੀਆਂ ਦਿਖਾਉਣੀਆਂ। ਗਾਵਾਂ ਤੇ ਨਾ ਤੁਸੀਂ ਕੱਲੀ ਕੱਲੀ ਤੇ ਨਿਗਾਹ ਮਾਰ ਲਿਓ, ਚੈੱਕ ਕਰ ਲਓ, ਬਹੁਤ ਜ਼ਿਆਦਾ ਚੰਗੇ ਕੱਦ ਕਾਠ ਵਾਲੀਆਂ ਗਾਵਾਂ ਆ ਗਈਆਂ। ਇਹ ਆ ਗਈਆਂ ਤੋਕੜਾ ਗੱਬਣਾ ਡਰਾਈ। ਇਹ ਦੇਖ ਲਓ, ਕੋਈ ਪੰਜ ਤੋਂ ਲੈ ਕੇ ਅੱਠ ਮਹੀਨੇ ਤੱਕ ਇਹ ਜਿਹੜੀਆਂ ਹੈਗੀਆਂ ਨਾ ਗੱਬਣਾ ਗਾਵਾਂ ਆ ਗਈਆਂ। ਤੇ ਇਧਰਲੇ ਪਾਸੇ ਦੋ ਵੱਛੀਆਂ ਜਿਹੜੀਆਂ ਹੈਗੀਆਂ ਨਾ, ਮੈਂ ਤੁਹਾਨੂੰ ਉਹ ਵੀ ਦਿਖਾ ਦੇਣਾ ਹੈਗਾ। ਬਾਈ ਨੇ ਇੱਕ ਇਧਰਲੇ ਪਾਸੇ ਜੇ ਗੱਲ ਕਰ ਲਈਏ, ਇੱਕ ਤਾਂ ਆਹ ਆ ਗਈ ਵੱਛੀ ਤੇ ਇੱਕ ਜਿਹੜੀ ਆ ਗਈ ਉਹ ਖੜੀ ਆ ਕਾਲੀ। ਇਹ ਦੋਵੇਂ ਦੀਆਂ ਦੋਵੇਂ ਵੱਛੀਆਂ ਦੇ ਦੂਗਾ। ਬਾਕੀ ਇਧਰਲੇ ਪਾਸੇ ਜਿਵੇਂ ਹੋਰ ਪਸ਼ੂ ਆ ਗਏ ਨਾ, ਉਹ ਇਧਰਲੇ ਪਾਸੇ ਅੰਦਰ ਖੜੇ ਨੇ। ਇਹ ਦੇਖ ਲਓ ਤੁਸੀਂ, ਨਿਗਾਹ ਮਾਰ ਲਓ ਮੋਟੀ ਮੋਟੀ ਜੀ। ਇਹ ਬਾਈ ਕਹਿੰਦਾ ਆਪਾਂ ਜਿਹੜੇ ਹੈਗੇ ਆ ਮੌਕੇ ਤੇ ਜਮਾਂ ਤਿਆਰ ਹੋ ਗਏ, ਉਦੋਂ ਆਪਾਂ ਸਲਾਹ ਕਰਾਂਗੇ। ਦੋ ਗਾਵਾਂ ਇਧਰਲੇ ਪਾਸੇ, ਦੋ ਜਰਸੀ, ਇੱਕ ਆ ਗਈ ਮੱਝ। ਤੇ ਆਜੋ ਆਪਾਂ ਬਾਈ ਨਾਲ ਕਰਵਾਈਏ ਗੱਲਬਾਤ ਤੇ ਲੱਗੇ ਸਾਰੇ ਜਾਨਵਰਾਂ ਦੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਮਨਦੀਪ ਸਿੰਘ ਜੀ, ਕੀ ਹਾਲ ਚਾਲ ਤੁਹਾਡਾ?
ਠੀਕ ਠਾਕ ਬਾਈ। ਜੇ ਗੱਲ ਕਰ ਲਈਏ ਬਾਈ, ਆਪਣਾ ਨਾਮ ਤਾਂ ਰਮਨਦੀਪ ਹੀ ਆ ਗਿਆ ਹੈ।
ਹਾਂ, ਤੁਹਾਡਾ ਰਮਨਦੀਪ ਹੈ, ਮੇਰਾ ਵੀ ਰਮਨਦੀਪ ਹੀ ਹੈ।
ਠੀਕ ਹੈ।
ਹਾਂ,
ਅੱਛਾ, ਜਿੱਥੇ ਆਪਾਂ ਖੜੇ ਆ ਇਹ ਲੋਕੇਸ਼ਨ ਦੀ ਆਪਾਂ ਨੂੰ ਸਮਝਾਉਂਗੇ, ਕਿਹੜਾ ਸ਼ਹਿਰ ਆ ਗਿਆ, ਕਿਹੜਾ ਪਿੰਡ ਆ ਗਿਆ?
ਇਹ ਜਿਹੜਾ ਇੱਕ ਕਸਬਾ ਜਿਹਾ ਹੈ, ਮੰਨ ਲਾ ਵੀ ਇਹ ਮੰਨ ਲਓ ਵੀ ਪਿੰਡ ਵੀ ਲਾ ਲਓ ਭਾਵੇਂ ਛੋਟਾ ਜਿਹਾ ਕਸਬਾ ਲਾ ਲਓ, ਡਿੰਗ ਰੋਡ, ਠੀਕ ਹੈ।
ਡਿੰਗ ਰੋਡ,
ਇਹ ਆਉਂਦਾ ਸਰਸੇ ਜ਼ਿਲ੍ਹੇ ਤੇ, ਠੀਕ ਹੈ। ਸਰਸਾ ਜ਼ਿਲ੍ਹਾ ਇੱਥੇ ਲਗਭਗ ਬਾਈ ਕਿਲੋਮੀਟਰ ਆ। ਸਰਦੂਲਗੜ੍ਹ ਵੀ ਇੰਨਾ ਕੀ ਆ ਪੰਜਾਬ,
ਸਰਦੂਲ, ਪੰਜਾਬ ਵਾਲਾ ਸਰਦੂਲਗੜ੍ਹ ਜਿਹੜਾ ਹੈਗਾ ਵੀ ਸੰਘਿਆਂ ਦੇ ਕੋਲੇ ਆ ਗਿਆ ਇਹ।
ਉਹ ਵੀ ਇੰਨਾ ਕੀ ਆ। ਹਾਂ, ਇਹ ਸੰਘੇ ਦੇ ਮਤਲਬ ਵੀ ਪੰਜਾਬ 'ਚ ਸੰਘਾ ਪਿੰਡ ਇੱਕ ਪੰਜਾਬ ਦਾ, ਉਹ ਉਹਦੇ ਨਾਲ ਹੀ ਆਪਾਂ ਪੰਜ ਚਾਰ ਕਿਲੋਮੀਟਰ ਦੇ ਨਾਲ ਹੀ ਬਾਰਡਰ ਤੇ, ਮਤਲਬ ਅਸੀਂ ਬਾਰਡਰ ਤੇ ਬੈਠੇ ਹਾਂ।
ਹਾਂ ਹਾਂ, ਬਾਰਡਰ ਜੇ ਤੇ ਰਹਿ ਗਏ। ਠੀਕ ਹੈ
ਬਾਰਡਰ ਸਾਡਾ ਤਾਂ ਦੋ ਕਿਲੋਮੀਟਰ ਆ।
ਠੀਕ ਹੈ
ਤੇ ਮੰਨ ਲਾ ਵੀ ਸਰਸਾ ਜ਼ਿਲ੍ਹੇ 'ਚ ਪੈਂਦੇ ਆ, ਸਰਸਾ ਜ਼ਿਲ੍ਹਾ ਵੀਹ ਬਾਈ ਆ, ਇੱਧਰ ਫਤਿਹਾਬਾਦ ਆ, ਹਰਿਆਣੇ ਦਾ ਪਿੰਡ ਸ਼ਹਿਰ ਆ, ਇਹ ਵੀ ਜ਼ਿਲ੍ਹਾ, ਇਹ ਵੀ ਲਾ ਲਓ ਲਗਭਗ ਅਠਾਰਾਂ ਕੁ ਕਿਲੋਮੀਟਰ ਇਹ ਆ।
ਠੀਕ ਹੈ ਠੀਕ ਹੈ ਠੀਕ ਹੈ। ਅੱਛਾ ਬਈ ਰਮਨਦੀਪ, ਜਿਵੇਂ ਗੱਲ ਕਰ ਲਈਏ ਹੁਣ ਆਪਣੇ ਕੋਲੇ ਵੀ ਪੰਜ ਗਾਵਾਂ ਤੇ ਦੋ ਵੱਛੀਆਂ ਨੇ, ਠੀਕ ਹੈ, ਤੇ ਜਿਹੜੀ ਤੇਰੀ ਪਹਿਲੇ ਨੰਬਰ ਵਾਲੀ ਆ ਗਈ, ਕਾਰਨ ਕੀ ਬਣਿਆ, ਮਤਲਬ ਵੀ ਹੁਣ ਸਲਾਹ ਕਿਵੇਂ ਬਣ ਗਈ?
ਹਾਂਜੀ ਹਾਂਜੀ। ਇਸ ਲਈ ਰਮਨ ਦੀ ਪਤਾ ਗੱਲ ਕੀ ਆ, ਗਾਵਾਂ ਨਾ ਇਹ ਕੋਈ ਲਗਭਗ ਪੰਜ ਤੋਂ ਲੈ ਕੇ ਅੱਠ ਮਹੀਨੇ ਤੱਕ ਇਹ ਗੱਭਣਾਂ ਨੇ ਗਾਵਾਂ ਸਾਰੀਆਂ। ਡਰਾਈ ਮੈਂ ਕਰ ਲਈਆਂ ਸੀ ਕਿਉਂਕਿ ਜਿਵੇਂ ਆਪਾਂ ਨੂੰ ਨਾ ਦੁੱਧ ਤੇ ਆਈਆਂ ਸੀ, ਠੀਕ ਹੈ। ਹੁਣ ਤੱਕ ਤਾਂ ਸ਼ਾਇਦ ਬੱਚੇ ਦਾ ਦੁੱਧ ਦੁੱਧ ਤੇ ਆ ਵੀ ਜਾਂਦੀ ਹੈ। ਸਾਡੇ ਕੋਲ ਨਾ ਇੱਕ ਪਿੱਛੇ ਪਿੱਛੇ ਅਸੀਂ ਅਚਾਰ ਪਾਇਆ ਸੀ ਪਿਛਲੇ ਸਾਲ, ਅਚਾਰ ਦੀ ਕੁਆਲਿਟੀ ਸਭ ਤੋਂ ਵਧੀਆ ਸੀ। ਥੋੜ੍ਹਾ ਜਿਹਾ ਵਿੱਚੋਂ ਸਾਡੇ ਕੋਲ ਕਿਤੇ ਅਚਾਰ ਦੀ ਕੁਆਲਿਟੀ 'ਚ ਲੋ ਹੋ ਗਈ, ਉਹਦੇ 'ਚ ਫੰਗਸ ਉੱਲੀ ਲੱਗ ਗਈ, ਉਹਦੇ ਕਰਕੇ ਨਾ ਥੋੜ੍ਹੀ ਕੰਸੀਵ ਲੇਟ ਹੋਈਆਂ ਗਾਵਾਂ, ਠੀਕ ਹੈ। ਬਾਕੀ ਪ੍ਰਮਾਤਮਾ ਮਿਹਰ ਨਾਲ ਸਾਰੀਆਂ ਬਾਕੀ ਉਸ ਤੋਂ ਬਾਅਦ ਇਹ ਕੰਸੀਵ ਹੋ ਗਈਆਂ, ਗੱਭਣਾਂ ਹੋ ਗਈਆਂ, ਠੀਕ ਹੈ।
ਅੱਛਾ, ਫਾਰਮ ਹੁਣ ਖੇਤ ਲੈ ਕੇ ਜਾਣਾ ਕਿ?
ਹਾਂ, ਇਹ ਫਾਰਮ ਖੇਤ ਖੜਨਾ ਇੱਥੇ ਪਤਾ ਗੱਲ ਕੀ ਸਾਡੇ ਨਾਲ ਸਮੱਸਿਆ, ਤੂੰ ਉਧਰ ਦਿਖਾ ਦੇ ਪਰਲੀ ਸਾਈਡ ਤਾਂ ਭਾਵੇਂ ਆਪਣੇ ਘਰ ਦਾ ਆ ਜਾਂਦਾ, ਪਸ਼ੂਆਂ ਦਾ ਪਾਣੀ ਲਾ ਲਾ, ਘਰ ਦਾ ਪਾਣੀ ਲਾ ਲਾ, ਵੀ ਇਹ ਇਹਨਾਂ ਖੱਡਿਆਂ 'ਚ ਪੈਂਦਾ।
ਹਾਂ,
ਪਹਿਲਾਂ ਇੱਥੇ ਸੀ ਕੀ ਸੀ ਵੀ ਥੋੜੇ ਘਰ ਸੀ, ਇਹ ਮਤਲਬ ਕਲੋਨੀ ਕੱਟੀ ਹੋਈ ਪ੍ਰਾਈਵੇਟ, ਠੀਕ ਆ, ਵੀ ਇਹਦੇ 'ਚ ਆਪਣਾ ਕਹਿੰਦੇ ਹੁੰਦੇ ਸੀਵਰੇਜ ਦਾ ਕੋਈ ਇੱਥੇ ਸਹੂਲਤ ਨਹੀਂ ਹੈਗੀ ਤੇ ਪਾਣੀ ਜਾਂਦਾ ਇਹ ਪਲਾਟਾਂ 'ਚ। ਇਹ ਪਲਾਟ ਨਹੀਂ ਕਿਸੇ ਦੇ ਮੁੱਲ ਲਏ ਹੋਏ ਤੇ ਹੁਣ ਉਹਨਾਂ ਨੇ ਇੱਥੇ ਪਾਉਣੇ ਮਕਾਨ ਤੇ ਸਾਨੂੰ ਪੈ ਗਈ ਮਜਬੂਰੀ, ਅਸੀਂ ਹੁਣ ਖੇਤ ਖੜਨਾ, ਸਾਨੂੰ ਉਹਦੇ ਵਾਸਤੇ ਟਾਈਮ ਚਾਹੀਦਾ, ਉਹਨਾਂ ਨੇ ਮਕਾਨ ਛੇਤੀ ਪਾਉਣੇ। ਫਿਰ ਇਸੇ ਕਰਕੇ ਕਿਹਾ ਵੀ ਇੱਕ ਵਾਰੀ ਚੱਲ ਦੇ ਦਿੰਦੇ, ਦੇਖਦੇ ਹੁਣ ਫਿਰ ਕੀ ਕਰਦੇ ਆ, ਵੀ ਉਹ ਹੁਣ ਸਾਰਾ ਸਾਰਾ ਪੱਟਾਂਗੇ ਕਰਾਂਗੇ, ਸਾਨੂੰ ਫਿਰ ਲਗਭਗ ਤਿੰਨ ਚਾਰ ਮਹੀਨੇ ਦਾ ਟਾਈਮ ਚਾਹੀਦਾ ਹੀ ਨਾ।
ਠੀਕ ਹੈਗਾ,
ਤੇ ਇਸੇ ਕਰਕੇ ਕਿਹਾ ਵੀ ਚਲੋ ਇੱਕ ਵਾਰੀ ਨਾ ਦੇ ਦਿੰਦੇ ਆ, ਫਿਰ ਉਸ ਤੋਂ ਬਾਅਦ ਫਿਰ ਸ਼ੁਰੂ ਕਰ ਲਾਂਗੇ। ਵੀ ਛੱਡਣਾ ਨਹੀਂਗਾ, ਵੀ ਇਹ ਫਾਰਮ ਫੇਲ ਨਹੀਂ ਹੋਇਆ, ਵੀ ਇੱਕ ਕਹਦੀ ਫਾਰਮ ਫੇਲ ਵਾਲਾ ਕੋਈ ਸਿਸਟਮ ਨਹੀਂ, ਇਹ ਇੱਕ ਮਜਬੂਰੀ ਦਾ ਸਿਸਟਮ ਬਣ ਗਿਆ ਵੀ ਸਾਨੂੰ ਦੇਣੀਆਂ ਪਈਆਂ, ਨਹੀਂ ਤੇ ਹੁਣ ਲੱਗੇ ਲੱਗੀਆਂ ਸੀ।
ਠੀਕ ਠੀਕ ਹੈ।
ਹੁਣ ਆਹ ਗਾਂ ਲਾ ਲਓ, ਆਹ ਗਾਂ ਅੱਠ ਮਹੀਨਿਆਂ ਦੀ ਗੱਭਣ ਆ, ਠੀਕ ਹੈ, ਹਾਂ ਲਗਭਗ ਅੱਠ ਮਹੀਨੇ ਦੀ ਗੱਭਣ ਹੈ, ਮਹੀਨਾ ਸਵਾ ਮਹੀਨਾ ਲਾ ਲਓ, ਲਗਭਗ ਇੰਨਾ ਕੁ ਰਹਿ ਗਿਆ ਟਾਈਮ ਇਹਦਾ।
ਅੱਠ ਮਹੀਨਿਆਂ ਦੀ, ਤੇ ਅੱਠ ਮਹੀਨਿਆਂ ਦੀ ਗੱਭਣ ਆ ਗਈ। ਸੂਆ ਕਿੰਨਵੇਂ ਸੂਗੀ ਇਹ?
ਇਹ ਸੂਆ ਸੂਗੀ ਲਗਭਗ ਵੀਰੇ ਤੀਸਰਾ, ਠੀਕ ਹੈ, ਕਿਉਂਕਿ
ਤੀਜਾ। ਬਾਈ ਜੇ ਗੱਲ ਕਰ ਲਈਏ ਇਹਨਾਂ ਦੇ ਦੁੱਧ ਦੀ, ਤੇ ਦੁੱਧ ਜਿਹੜਾ ਹੈਗਾ ਇਹਨਾਂ ਨੇ ਦੂਜੇ ਸੂਏ ਕਿੰਨਾ ਦਿੱਤਾ?
ਪਹਿਲੇ ਸੂਏ ਇਸ ਗਾਂ ਨੇ ਦੁੱਧ ਦਿੱਤਾ ਵੀਰੇ ਬਾਈ ਕਿੱਲੋ, ਬਾਈ ਹਾਂ ਬਾਈ ਲੀਟਰ ਲਾ ਲਓ, ਬਾਈ ਕਿੱਲੋ ਲਾ ਲਓ, ਠੀਕ ਹੈ।
ਬਾਈ ਕਿਲੋ। ਠੀਕ ਹੈ,
ਤੇ ਉਸ ਤੋਂ ਬਾਅਦ ਗਾਂ ਨੇ ਦਿੱਤਾ ਪੱਚੀ ਲੀਟਰ, ਠੀਕ ਹੈ।
ਠੀਕ ਹੈ,
ਤੇ ਉਹ ਹੁਣ ਇਹ ਆ ਜਿਹੜੇ ਮੰਨ ਲਾ ਵੀ ਤੀਸਰੇ ਸੂਏ ਸੂਣੀ ਆ ਤੇ ਪੱਚੀ ਤੋਂ ਬਾਹਰ ਗਾਂ ਰਹੀ ਹੈ, ਠੀਕ ਹੈ, ਪੱਚੀ ਛੱਬੀ ਪੱਚੀ ਛੱਬੀ ਲਗਭਗ ਇੰਨਾ ਦੁੱਧ ਗਾਂ ਨੇ ਕੱਢਿਆ, ਠੀਕ ਹੈ।
ਹਾਂ ਠੀਕ ਹੈ, ਠੀਕ ਹੈ। ਤੇ ਹੁਣ ਰਹਿ ਗਿਆ ਇਹਦਾ ਮਹੀਨਾ ਕੁ ਰਹਿ ਗਿਆ, ਖੋਲੋ ਕਰ ਆਪਾਂ ਤੋਰ ਕੇ ਦਿਖਾਈਏ ਫਿਰ ਆਪਾਂ।
ਹਾਂ ਮਹੀਨਾ ਸਵਾ ਪਤਾ ਇਹਨਾਂ ਤੋਂ ਕੋਲ।
ਤੇ ਬਈ ਇਹਦਾ ਫਿਰ ਆਪਣਾ ਰੇਟ ਕੀ ਰਹੂਗਾ?
ਜੇ ਮੰਨ ਲਾ ਵੀ ਰਮਨਦੀਪ ਬਾਬਾ ਅੱਜ ਦਾ ਰੇਟ ਇਹਦਾ ਕਰੀਏ ਨਾ ਗਾਂ ਦਾ, ਅੱਜ ਦਾ ਰੇਟ ਇਹਦਾ ਪੈਂਹਠ ਹਜ਼ਾਰ ਰੁਪਈਆ, ਠੀਕ ਹੈ, ਵੀ ਆਪਾਂ ਪੈਂਹਠ ਹਜ਼ਾਰ ਰੇਟ ਕੀਤਾ, ਚਲੋ ਕੋਈ ਭਰਾ ਆਊਗਾ ਬਾਹਰੋਂ ਦਾ ਆਪਾਂ ਮਾਨਤਾਨ ਵੀ ਕਰਾਂਗੇ, ਐਡੀ ਗੱਲ ਨਹੀਂ ਹੈਗੀ, ਠੀਕ ਹੈ।
ਠੀਕ ਹੈ, ਪੈਂਹਠ ਹਜ਼ਾਰ। ਓਕੇ, ਠੀਕ ਹੈ। ਤੇ ਥਣਾ ਦੀ ਜਿਹੜਾ ਹੈਗਾ ਬੰਦਾ ਆਪਦੇ ਇੱਥੇ ਆ।
ਵੀਰੇ ਪਤਾ ਗੱਲ ਕੀ ਰਮਨਦੀਪ, ਆਪਾਂ ਇੱਕ ਗੱਲ ਕਰਾਂਗੇ, ਆਪਾਂ ਹੈਗੇ ਜ਼ਿਮੀਂਦਾਰ, ਆਪਣਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਠੀਕ ਹੈ, ਆਪਣੀਆਂ ਘਰ ਦੀਆਂ ਗਾਵਾਂ ਰੱਖੀਆਂ ਹੋਈਆਂ, ਠੀਕ ਹੈ, ਆਪਾਂ ਆਪਾਂ ਕੰਮ ਵਾਸਤੇ ਰੱਖੀਆਂ ਸੀ।
ਠੀਕ ਹੈ, ਹਾਂ ਹਾਂ,
ਥਣਾ ਥੁਣਾ ਦੀ ਤੁਹਾਨੂੰ ਕਿਸੇ ਨੂੰ ਕੋਈ ਲਾਂਭਾ ਨਹੀਂ ਆਊਗਾ, ਚਾਹੇ ਸਟਾਮ ਤੇ ਲਿਖਾ ਲੇ, ਚਾਹੇ ਕਿੱਦਾਂ ਲਿਖਾ ਲੇ, ਭਾਵੇਂ ਆਪਣੇ ਤੇ ਵਿਸ਼ਵਾਸ ਕਰ ਲੇ, ਥਣਾ ਦੀ ਕੋਈ ਤੁਹਾਨੂੰ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਂਦੀ, ਠੀਕ ਹੈ।
ਠੀਕ ਹੈ, ਠੀਕ ਹੈ। ਲੋ ਵੀ ਜਿਹੜੀ ਹੈਗੀ ਆਹਾ ਗਾਂ ਆ ਗਈ ਨਾ, ਤੀਜਾ ਸੂਆ, ਅੱਠ ਮਹੀਨਿਆਂ ਦੀ ਗੱਭਣ ਆ ਗਈ ਇਹ। ਤੇ ਝੋਲੀ ਜਿਹੜੀ ਹੈਗੀ ਇਹ ਤੁਹਾਡੇ ਸਾਹਮਣੇ ਆ। ਥਣ ਜਿਹੜਾ ਮੌਕੇ ਤੇ ਜਦੋਂ ਝੋਲੀ ਬਣਾਊਗੀ ਉਦੋਂ ਜਿਹੜਾ ਹੈਗਾ ਪ੍ਰੋਪਰ ਤੁਹਾਨੂੰ ਦਿਖਾਈ ਦੇਊਗਾ। ਹੁਣ ਜਿਹੜੀ ਹੈਗੀ ਇਹ ਡਰਾਈ ਗਾਂ ਆ ਗਈ ਅੱਠ ਮਹੀਨਿਆਂ ਦੀ, ਮਹੀਨੇ ਹੀ ਰਹਿ ਗਿਆ ਬਸ ਸੂਣ ਦਾ। ਅੱਛਾ ਬਈ ਜਿਹੜੀ ਆਪਣੇ ਕੋਲ ਦੂਜੇ ਨੰਬਰ ਦੇ ਉੱਤੇ ਆ ਗਈ ਆਹ ਰਮਣ, ਇਸ ਬਹਿੜ ਦਾ ਕਿੰਨਵਾਂ ਸੂਆ ਮਤਲਬ ਸੂੰਦੀ ਇਹ?
ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸੇ ਰਮਣੇ, ਇੱਕ ਆਹ ਗਾਂ ਤੇ ਆਹ ਗਾਂ, ਇੱਕ ਅੱਗੇ ਗਾਂ ਹੋਰ ਆਊਗੀ। ਇਹ ਪਹਿਲੇ ਪਹਿਲੇ ਸੂਏ ਲੈਂਦੀ, ਇਹ ਵੀ ਤੀਸਰੇ ਸੂਏ ਗਾਂ ਸੂਣੀ ਹੈ।
ਇਹ ਵੀ ਤੀਜੇ ਸੂਏ।
ਹਾਂ ਤੀਜੇ ਸੂਏ।
ਕਿੰਨਾ ਦੁੱਧ ਦਿੱਤਾ ਇਹਨੇ?
ਇਸ ਗਾਂ ਨੇ ਦੁੱਧ ਦਿੱਤਾ ਬੱਤੀ ਲੀਟਰ।
ਬੱਤੀ ਲੀਟਰ।
ਹਾਂ ਤੈਨੂੰ ਕੱਦ ਕਾਠ ਤੋਂ ਪਤਾ, ਲੈਂਥ ਤੋਂ ਪਤਾ ਲੱਗਦਾ ਗਾਂ ਕਿੱਡੀ ਗਾਂ ਆਈ।
ਅੱਛਾ, ਤੀਜੇ ਸੂਏ ਸੂਗੀ।
ਹਾਂ
ਤੇ ਕਿੰਨਾ ਚਿਰ ਬਾਕੀ ਇਹਦਾ?
ਇਹਦਾ ਰਮਣੇ ਲਗਭਗ ਜੇ ਕਹੀਏ ਨਾ ਢਾਈ ਕੁ ਮਹੀਨੇ ਲਾ ਲਓ।
ਢਾਈ ਕੁ ਮਹੀਨੇ।
ਹਾਂ ਵੀ ਡਰਾਈ ਤੇ ਚੱਲਣ ਦੀ, ਮੰਨ ਲਾ ਵੀ ਡਰਾਈ ਜਿਹੜਾ ਪੀਰੀਅਡ ਹੁੰਦਾ ਨਾ, ਉਹ ਉਹ ਪੀਰੀਅਡ ਰਹਿ ਗਿਆ ਛੇ ਮਹੀਨਿਆਂ ਦੇ ਲਗਭਗ, ਸਾਢੇ ਛੇ ਦੀ ਲਾ ਲਓ ਵੀ ਅੰਦਾਜ਼ਾ ਇੱਥੇ ਗਾਂ ਨਿਕਲੂਗੀ ਛੇ ਮਹੀਨਿਆਂ ਦੀ।
ਠੀਕ ਹੈ, ਓਕੇ।
ਹਾਂ
ਜਿਹੜੀ ਆਪਾਂ ਗਾਂ ਇਹ ਇੱਕ ਵਾਰੀ ਖੜੀ ਦਾ ਜਿਹੜਾ ਹੈਗਾ ਨੇੜੇ ਆਪਾਂ ਉਹਦੇ ਵੀ ਥਣ ਦਿਖਾ ਦਾਂਗੇ, ਇਹਦੀ ਵੀ ਦਿਖਾ ਦਈਏ ਆਪਾਂ। ਇਹ ਆਹ ਚੈੱਕ ਕਰ ਲਓ ਤੁਸੀਂ, ਠੀਕ ਹੈ। ਇਹਦਾ ਲੇਵਾ ਇੱਧਰਲੇ ਪਾਸਿਓਂ ਖੋਲੀ ਕਰਾਂ ਵੀਰੇ, ਇਹ ਮੂੰਹ ਦੀ ਵੀ ਚੈੱਕ ਕਰ ਲਓ ਤੁਸੀਂ। ਅੱਛਾ ਰਮਨਦੀਪ ਵੀਰੇ, ਜੇ ਹੁਣ ਆਪਾਂ ਇਹਦੀ ਗੱਲ ਕਰ ਲਈਏ ਤੇ ਇਹਦਾ ਜਿਹੜਾ ਹੈਗਾ ਰੇਟ ਕੀ ਰਹੂਗਾ?
ਆਪਣਾ ਰੇਟ ਇਹਦਾ ਵੀ ਪੈਂਹਠ ਹਜ਼ਾਰ ਰੁਪਏ ਕਰਾਂਗੇ।
ਅੱਛਾ, ਇਹਦਾ ਵੀ ਪੈਂਹਠ ਹਜ਼ਾਰ।
ਹਾਂ, ਤੇ ਆਪਾਂ ਕਹਿੰਦੇ ਹੁੰਦੇ ਨਾ ਕਿ ਮਿਹਨਤ ਛੱਡ ਕੇ ਜਿੰਨਾ ਕੁ ਆਪਾਂ ਨੂੰ, ਚਲੋ ਠੀਕ ਆ, ਆਪਾਂ ਕਹਿੰਦੇ ਹੁੰਦੇ ਆ ਫਾਰਮ ਇੱਕ ਵਾਰੀ ਚਲੋ ਦੇਣਾ ਆਪਾਂ, ਠੀਕ ਹੈ।
ਠੀਕ ਆ,
ਜੇ ਆਪਾਂ ਪੈਂਹਠ ਹਜ਼ਾਰ ਰੁਪਏ ਕਰਦੇ ਆ, ਉਹਦੇ 'ਚ ਆਪਾਂ ਕੋਈ ਆਏ ਭਰਾ ਦਾ ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਜੂ।
ਹਾਂ, ਉਹਨਾਂ ਗਾਂ ਦਾ ਕੱਦ ਕਾਠ ਦੇਖ ਰਮਨਦੀਪ ਕਿੱਡਾ ਕਿੱਡੀ ਉੱਚੀ ਗਾਂ, ਠੀਕ ਹੈ।
ਲੈ ਲੰਮੀ ਲੈ ਚੱਲ ਇਧਰਲੇ ਪਾਸੇ। ਹੂੰ ਠੀਕ ਆ। ਇਹ ਆਹ ਦੇਖ ਲਓ ਮਿੱਤਰੋ, ਜਿਹੜੀ ਇਹ ਚੈੱਕ ਕਰ ਲਓ ਲੇਵੇ ਤੋਂ ਆ ਜਾ ਕਰਾਂ। ਅੱਛਾ ਬਈ, ਜਿਵੇਂ ਹੁਣ ਆਪਣੇ ਕੋਲੇ ਆ ਆ ਗਈ ਤੀਜੇ ਨੰਬਰ ਦੇ ਉੱਤੇ, ਇਸ ਗਾਂ ਦਾ ਕਿੰਨਵਾਂ ਸੂਆ ਸੂੰਦੀ ਏ?
ਇਹ ਇਹ ਰਮਨਦੀਪ ਲਾ ਲਾ, ਇਹ ਵੀ ਤੀਜੇ ਸੂਏ ਲਾ ਲਾ, ਤੀਜੇ ਲਾ ਲਾ, ਚੌਥੇ ਲਾ ਲਾ, ਠੀਕ ਹੈ।
ਤੀਜੇ ਸੂਏ।
ਇਹ ਗਾਂ ਆਪਾਂ ਲਈ ਸੀ, ਮੰਨ ਲਾ ਵੀ ਪਿਛਲੇ ਸਾਲ ਲਈ ਸੀ ਆਪਾਂ, ਠੀਕ ਹੈ।
ਠੀਕ ਹੈ ਠੀਕ ਹੈ
ਅਗਲੇ ਨੇ ਦੂਸਰੇ ਸੂਏ ਕਹਿ ਕੇ ਲਈ, ਹੁਣ ਭਾਵੇਂ ਤੀਜਾ ਮੰਨ ਲੇ ਕੋਈ, ਭਾਵੇਂ ਚੌਥਾ ਮੰਨ ਲੇ, ਠੀਕ।
ਠੀਕ ਹੈ। ਕਿੰਨਾ ਚਿਰ ਬਾਕੀ ਇਹਦਾ?
ਇਹਦਾ ਵੀ ਮਹੀਨਾ ਕੀ ਰਹਿ ਗਿਆ।
ਇਹਦਾ ਵੀ ਮਹੀਨਾ।
ਹਾਂ, ਇਹ ਨੇ ਆਪਣੇ ਕੋਲ ਆਣ ਕੇ ਦੁੱਧ ਦਿੱਤਾ ਤੈਨੂੰ ਇਹਦੇ ਚ, ਕਿਉਂਕਿ ਆਪਾਂ ਰਮਨਦੀਪ ਝੂਠ ਨਹੀਂ ਮਾਰਨਾ, ਠੀਕ ਹੈ।
ਇਹ ਕਿੰਨੇ ਕੁ ਦੁੱਧ ਮਤਲਬ ਇਹਨੇ ਪਾਇਆ ਹੋਇਆ?
ਆਪਾਂ ਇੱਕ ਸੱਚੇ ਸੁੱਚੇ ਬੰਦੇ ਆ, ਠੀਕ ਹੈ।
ਹਾਂ ਠੀਕ ਹੈ,
ਅਮਰ ਅਮਰ ਛਕਿਆ ਆਪਾਂ ਵੀ ਆਪਾਂ ਗੁਰੂ ਦੇ ਲੜ ਲੱਗੇ ਹੋਏ ਆ, ਠੀਕ ਹੈ। ਇਸ ਗਾਂ ਨੇ ਆਪਣੇ ਤਾਂ ਘਰੇ ਆਣ ਕੇ ਦੁੱਧ ਦਿੱਤਾ, ਇੱਕ ਟਾਈਮ ਦਾ ਨੌ ਲੀਟਰ, ਸਾਢੇ ਨੌ ਲੀਟਰ ਵੀ ਹੋ ਜਾਂਦਾ ਸੀ, ਨੌ ਲੀਟਰ ਵੀ ਹੋ ਜਾਂਦਾ ਸੀ, ਭਾਵੇਂ ਅਠਾਰਾਂ ਮੰਨ ਲੇ ਕੋਈ, ਭਾਵੇਂ ਉੱਨੀ ਮੰਨ ਲੇ।
ਠੀਕ ਹੈ ਗੱਲ, ਠੀਕ ਆ। ਮਹੀਨਾ ਹੀ ਰਹਿ ਗਿਆ ਫਿਰ ਤਾਂ, ਲਿਆਓ ਕਰਾ ਇਧਰਲੇ ਪਾਸੇ।
ਹਾਂ, ਆਪਾਂ ਚੱਲ ਪਈ ਲੇਵਾ ਚੱਲ ਪਿਆ, ਪਹਿਲੀ ਗਾਂ ਦਾ ਵੀ ਚੱਲ ਪਿਆ ਦੁੱਧ ਲੇਵਾ ਬਸ ਇਹ। ਹਾਂ
ਹਾਂ, ਇਹਦਾ ਵੀ ਲੇਵਾ। ਲੈ ਵੀ ਇਹ ਦੇਖ ਲਓ ਤੁਸੀਂ ਹੁਣ ਜਿਹੜੀ ਹੈਗੀ ਆ ਵੀ ਇਸ ਇਹ ਗਾਂ ਜਿਹੜਾ ਹੈਗਾ ਨਾ ਮਹੀਨਾ ਬਾਕੀ ਆ, ਤੇ ਕੀ ਰੇਟ ਰਹੂ ਬਈ ਇਹਦਾ?
ਰਮਨਦੀਪ, ਇਹ ਗਾਂ ਦੇ ਦਾਂਗੇ ਆਪਾਂ, ਮੰਨ ਕੇ ਚੱਲ ਆਪਾਂ ਮੁੱਲ ਸੱਠ ਹਜ਼ਾਰ ਕਰਦੇ ਆ, ਉਹਦੇ ਚ ਮਾਨਤਾਨ ਕਰਾਂਗੇ, ਠੀਕ ਹੈ। ਅੱਜ ਦਾ ਇਹਦਾ ਦੇ ਦਾਂਗੇ, ਚੱਲ ਕੋਈ ਗੱਲ ਨਹੀਂ, ਪਚਵੰਜਾ ਦੀ ਦੇ ਦਾਂ।
ਟਾਟਾ ਬਾਟਾ ਪਚਵੰਜਾ ਹਜ਼ਾਰ ਹੋ ਜੂ। ਠੀਕ ਹੈ। ਤੇ ਜਿਹੜੀ ਹੁਣ ਇੱਕ ਵੱਡੀ ਗਾਂ ਆ ਗਈ ਜਿਵੇਂ ਇਹ ਇਹ ਬੁਲਡੋਜ਼ਰ, ਚੱਲ ਹਾਂ ਇੱਧਰ ਇਹ ਬਾਰੀ ਇਹਦੀ ਬਣਦੀ ਆ।
ਨਹੀਂ, ਉਸ ਤੋਂ ਪਹਿਲਾਂ ਆਹ ਦਿਖਾ ਦਈਏ ਆਪਾਂ। ਹਾਂ, ਇਹ
ਜਿਹੜੀ ਆਹ ਗਾਂ ਆ ਗਈ, ਇਹਦਾ ਸੂਆ ਬਾਈ?
ਰਮਨਦੀਪ ਇਹਦਾ ਮੰਨੇ ਭਾਵੇਂ ਚੌਥਾ ਮੰਨ ਲੈ, ਤੀਜਾ ਮੰਨ ਲੈ, ਠੀਕ ਹੈ, ਚੌਥਾ ਹੀ ਮੰਨ ਕੇ ਲਵੇ, ਠੀਕ ਹੈ ਨਾ, ਕਿਉਂਕਿ ਮੇਰੇ ਕੋਲ ਲਗਭਗ ਦੋ ਸੂਏ ਤਾਂ ਮੈਂ ਵੀ ਪੀ ਲਏ ਆ, ਠੀਕ ਹੈ।
ਹਾਂ ਠੀਕ ਹੈ ਠੀਕ ਹੈ।
ਚੌਥਾ ਹੀ ਮੰਨ ਲੈ, ਠੀਕ ਹੈ।
ਚੌਥਾ ਸੂਆ, ਓਕੇ।
ਹਾਂ ਹਾਂ,
ਤੇ ਕਿੰਨੇ ਕਿੰਨਾ ਕੁ ਦੁੱਧ ਬਾਅਦ ਦਿੱਤਾ ਇਹਨੇ ਫਿਰ?
ਇਹਨੇ ਰਮਨਦੀਪ ਦਿੱਤਾ ਦੁੱਧ ਤੇਈ ਲੀਟਰ ਖੁੱਲਾ ਦੁੱਧ ਦਿੱਤਾ ਆਪਣੇ ਘਰੇ, ਅਸੀਂ ਗਿਆਰਾਂ ਬਾਰਾਂ ਲੀਟਰ ਦੁੱਧ ਕੱਢਦੇ ਰਹਿੰਦੇ ਥੱਲੇ।
ਠੀਕ ਹੈ, ਲਿਆ ਮੋੜ ਲਿਆ। ਅੱਛਾ, ਇਹ ਇੱਕ ਮਿੰਟ, ਜਿਹੜੀ ਝੋਲੀ ਇਹਦੀ ਆਪਾਂ ਨੇੜਿਓਂ ਦਿਖਾ ਦਈਏ ਵੀ ਹਜੇ ਤਾਂ ਨਾ ਇਹ ਵਿੱਚ ਜੇ ਬੜੇ ਪਏ ਹੈਗੇ, ਥਾਂ ਲੇਵਾ ਹਜੇ ਬਣਾਊਗੀ ਕੱਢੂਗੀ।
ਹਾਂ, ਇਹ ਡਰਾਈ ਤਾਂ ਹੋ ਗਿਆ ਨਾ ਫਿਰ, ਡਰਾਈ ਤਾਂ ਤੈਨੂੰ ਪਤਾ।
ਇਹਦਾ ਕੀ ਰੇਟ ਰਹੂ ਬਈ ਫਿਰ?
ਇਹਦਾ ਇਹਦਾ ਵੀ ਸੱਠ ਹਜ਼ਾਰ ਕਰਦਾ।
ਇਹਦਾ ਵੀ ਸੱਠ।
ਹਾਂ,
ਠੀਕ। ਅੱਛਾ, ਆਹ ਖੋਲੀ ਕਰਾ ਵੱਡੀ, ਇਹ ਆਹ ਆ ਗਈ ਜਿਹੜੀ ਵੱਡੀ ਵਹਿੜ ਯਾਰ, ਇਹਦਾ ਮਤਲਬ ਕੱਦ ਕਾਠ ਬਹੁਤ ਹੈ।
ਇਹ ਤਾਂ ਵੀਰੇ ਰਮਨਦੀਪ ਵੱਡੀ ਗਾਂ ਤੇ ਮਤਲਬ ਵੀ ਆਪਾਂ ਪਹਿਲੇ ਫਸਟ ਸੂਏ ਲਈ ਸੀ, ਇਹਦਾ ਫਸਟ ਸੂਏ ਲਾਲਾ ਵੀ ਦਾ ਤੀਹ ਲੀਟਰ ਬੱਤੀ ਇਕੱਤੀ ਲੀਟਰ ਦੁੱਧ ਸੀ, ਠੀਕ ਹੈ।
ਹਾਂ ਠੀਕ ਹੈ। ਤੇ ਹੁਣ ਕਿੰਨਵੇਂ ਸੂਏ ਸੂੰਦੀ ਹੈ?
ਹੁਣ ਇਹ ਸੂਗੀ ਤੀਸਰੇ ਸੂਏ, ਠੀਕ ਹੈ। ਦੋ ਸੂਏ ਆਪਾਂ ਲਾ ਲਏ ਇਹਦੇ ਤੋਂ।
ਤੀਜੇ ਸੂਏ ਸੂੰਦੀ ਹੈ, ਮਤਲਬ ਤੀਹ ਕਿਲੋ ਦੁੱਧ ਹੀ ਕਹਿ ਕੇ ਦੇ ਦਈਏ ਆਪਾਂ।
ਨਹੀਂ, ਤੀਹ ਕਿਲੋ ਨਹੀਂ ਦੇਣਾ ਜੀ ਇਹਦਾ, ਆਪਾਂ ਛੱਤੀ ਸੈਂਤੀ ਲੀਟਰ ਦੁੱਧ ਕੱਢਿਆ ਗਾਂ ਦਾ। ਗਾਂ ਕਿੱਡੀ ਜਦੋਂ ਬਣਦੀ ਹੈ ਨਾ ਗਾਂ, ਦੂਸਰੇ ਬੰਨੇ ਹੱਥ ਪਹੁੰਚਾਉਣਾ ਔਖਾ ਹੋ ਜਾਂਦਾ ਗਾਂ ਦੇ ਥੱਲੋਂ।
ਠੀਕ ਹੈ। ਅੱਛਾ, ਤੇ ਕੀ ਰੇਟ ਰਹੂ ਇਹਦਾ ਫਿਰ?
ਹਾਂ, ਇਹਦਾ ਅੱਜ ਇਹਦਾ ਆਪਾਂ ਕਰਦੇ ਅੱਜ ਅਠਾਹਠ ਹਜ਼ਾਰ ਰੁਪਈਆ, ਨਾ ਸੱਤਰ ਵੀ ਨਹੀਂ ਕਰਨਾ, ਪੈਂਹਠ ਨਹੀਂ, ਅਠਾਹਠ ਹਜ਼ਾਰ ਕਰਦਾ, ਉਹਦੇ ਚ ਮਾਨ ਕਰ ਕਰ ਦਾਂਗੇ, ਠੀਕ ਹੈ।
ਅਠਾਹਠ ਹਜ਼ਾਰ। ਠੀਕ ਹੈ। ਲੋ ਵੀ ਆਹ ਦੇਖ ਲਓ ਹੁਣ ਕੱਦ ਕਾਠ ਇਹਦਾ ਜਿਹੜਾ ਚੈੱਕ ਕਰ ਲਓ ਤੁਸੀਂ, ਮੂੰਹ ਦੀ ਵੀ ਚੈੱਕ ਕਰ ਲਓ, ਤੇ ਲੇਵਾ ਮੈਂ ਤੁਹਾਨੂੰ ਦਿਖਾ ਦਣਾ। ਆਹ ਦੇਖ ਲਓ ਤੁਸੀਂ, ਇਹ ਘੱਟੋ ਘੱਟ ਵੀ ਤੀਹ ਇਕੱਤੀ ਲੀਟਰ ਦੁੱਧ ਚੋਇਆ ਹੋਇਆ, ਅਠਾਹਠ ਹਜ਼ਾਰ ਰੁਪਏ ਦੀ ਮਿਲੂਗੀ। ਬਾਈ ਇਹ ਕੈ ਮਹੀਨਿਆਂ ਦੀ ਗੱਭਣ?
ਰਮਨਦੀਪ ਤੁਹਾਨੂੰ ਦੱਸਿਆ ਇਹ ਗਾਂ ਮੇਰੇ ਸਾਹਮਣੇ ਸਾਢੇ ਪੰਜ ਦੀ ਨਿਕਲੂਗੀ, ਜਾਂ ਛੇ ਦੀ ਨਿਕਲ ਜੇ ਜਾਂ ਸਾਢੇ ਪੰਜ ਦੀ ਨਿਕਲ ਜੇ।
ਠੀਕ ਹੈ,
ਠੀਕ ਹੈ ਜੀ। ਬਾਕੀ ਗਾਵਾਂ ਉਹ ਲਗਭਗ ਉਹ ਛੇ ਛੇ ਤੋਂ ਬਾਹਰ ਆ, ਵਿੱਚੋਂ ਤੇ ਕੋਈ ਤੈਨੂੰ ਦੱਸੇ ਅੱਠ ਦੀ ਹੋ ਗਈਆਂ, ਠੀਕ ਹੈ, ਉਹ ਵੀ ਛੇ ਦੀ ਹੋ ਗਈ, ਇਹ ਵੀ ਲਗਭਗ ਸਾਢੇ ਪੰਜ ਦੀ ਲਾ ਲਾ ਜਾਂ ਛੇ ਦੀ ਲਾ ਲਾ।
ਠੀਕ ਹੈ ਗੱਲ।
ਹਾਂ ਵੀ ਪ੍ਰੋਪਰ ਅਮਲ ਵਾਲੇ ਕੋਈ ਪੰਜ ਦਸ ਇੱਧਰ ਉੱਧਰ ਲਾ ਲਓ ਵੀ ਉਨੇ ਕੁ ਹੈਗੇ ਨੇ।
ਚਲੋ, ਤੇ ਜਿਹੜੀਆਂ ਆਪਾਂ ਬੱਚੀਆਂ ਦਿਖਾ ਗਏ ਫਿਰ। ਚਲੋ, ਜਿਹੜੀਆਂ ਆਪਾਂ ਗਾਵਾਂ ਤਾਂ ਹੈਗੀਆਂ ਮਿੱਤਰੋ, ਜਿਹੜੀਆਂ ਆਹ ਤੋਕੜਾ ਗੱਬਣਾ ਡਰਾਈ, ਇਹ ਇਹ ਆਪਾਂ ਸਾਰੀਆਂ ਸਾਰੀਆਂ ਤੁਹਾਨੂੰ ਦਿਖਾਤੀਆਂ।
ਹਾਂ ਬੱਚੇ ਦਿਖਾ ਦਾਂ।
ਬੱਚੀਆਂ ਜਿਹੜੀਆਂ ਹੈਗੀਆਂ, ਲੈ ਵੀ ਬਾਈ ਭਲਵਾਨ ਰਿਹਾ ਮਿੱਤਰੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਠੀਕ ਹੈ।
ਬਹੁਤ ਚਿਰ ਖੇਡਿਆ, ਬਹੁਤ ਚਿਰ ਖੇਡਿਆ, ਬਹੁਤ ਟਾਈਮ ਖੇਡਿਆ ਰਮਨਦੀਪ ਮੈਂ।
ਹੈਂ ਹਾਂ,
ਮੈਂ ਪੈਂਤੀ ਕਿੱਲੋ ਲੱਗ ਗਿਆ ਸੀ, ਬੱਚਾ ਜਿਹਾ ਸੀ ਉਦੋਂ ਮੈਂ ਪੈਂਤੀ ਕਿੱਲੋ ਦਾ।
ਅੱਛਾ, ਠੀਕ ਹੈ। ਅੱਛਾ, ਜਿਹੜੀ ਆਹ ਬੱਚੀ ਆ ਗਈ,
ਇਹ ਵੱਛੀ ਮੈਂ ਦੱਸਦਾ ਰਮਨਦੀਪ, ਇਹ ਇਹ ਵੱਛੀ ਹੈਗੀ ਚੌਵੀ ਪੱਚੀ ਲੀਟਰ ਵਾਲੀ ਦੀ, ਜਿਹੜੀ ਮੈਂ ਆਪਾਂ ਦੋ ਨੰਬਰ 'ਚ ਦਿਖਾਈ ਸੀ।
ਇਹ ਬੱਚੀ,
ਹਾਂ, ਲਾਸਟ 'ਚ ਦੋ ਲਾਸਟ 'ਚ ਦੂਸਰੇ ਨੰਬਰ ਵਾਲੀ ਦੀ।
ਅੱਛਾ ਅੱਛਾ, ਵੱਡੀ ਗਾਂ ਦੀ ਉਹ।
ਪਰਲੀ ਗਾਂ ਵੱਡੀ ਗਾਂ ਦੀ ਆ। ਹਾਂ, ਜਿਹੜੀ ਛੱਤੀ ਸੈਂਤੀ ਲੀਟਰ ਦੁੱਧ ਕੱਢਿਆ ਆਪਣੇ ਘਰੇ।
ਅੱਛਾ, ਇਹ ਜੋੜਾ ਆਪਾਂ ਕਿੰਨੇ ਚ ਦੇ ਦਾਂਗੇ?
ਹਾਂ, ਤੀਹ ਹਜ਼ਾਰ ਦਾ ਦੇ ਦਾਂਗੇ ਆਪਾਂ ਅੱਜ ਦਾ, ਅੱਜ ਦਾ ਰੇਟ।
ਤੀਹ ਹਜ਼ਾਰ।
ਹਾਂ ਹਾਂ ਹਾਂ,
ਅੱਜ ਦਾ ਰੇਟ ਤੀਹ ਹਜ਼ਾਰ ਰੁਪਈਆ। ਚਲੋ ਠੀਕ ਹੈ, ਤੇ ਇਹਦੇ ਚ ਮਾਨਤਾਨ ਮੌਕੇ ਤੇ ਹੋ ਜਾਊਗਾ।
ਉਹ ਤਾਂ ਚਲੋ ਹੁੰਦਾ ਹੀ ਆ, ਕੋਈ ਅਗਲੇ ਦਾ ਮਾਨ ਤਾਨ ਕੋਈ ਕੋਈ ਪੰਜ ਸੌ ਦੋ ਸੌ ਚਾਰ ਸੌ।
ਠੀਕ ਹੈ। ਅੱਛਾ, ਨੰਬਰ ਜਿਹੜਾ ਹੈਗਾ ਆਪਣਾ,
ਨੰਬਰ ਇੱਕ ਮਿੰਟ, ਮੈਂ ਤੁਹਾਨੂੰ ਨਵਾਂ ਨੰਬਰ ਲਿਆ ਉਹਦੇ ਨਾਲ।
ਲੈ ਵੀ ਬੋਲ ਕਰਾ, ਨੰਬਰ ਬੋਲ ਬਾਈ।
ਨੰਬਰ ਰਮਨਦੀਪ ਆਪਾਂ ਆ ਜਿਹੜਾ, ਚਲੋ ਨਾਲੇ ਨਵਾਂ ਨੰਬਰ ਹੈ, ਨਾਲੇ ਚੱਲ ਜੂਗਾ। ਤਰਾਨਵੇਂ ਪੰਜ ਸੌ ਦੋ ਚੌਂਤੀ ਸੱਤ ਸੌ ਸੈਂਤੀ।
ਠੀਕ ਹੈ,
ਠੀਕ ਹੈ, ਇਹ ਨੰਬਰ ਆਪਣਾ ਨਵਾਂ ਨਵਾਂ ਲਿਆ ਸੀ, ਨਾਲੇ ਵੀਰ ਭੈਣ ਭਰਾਵਾਂ ਦਾ ਨੰਬਰ ਚੱਲ ਜੂਗਾ ਨਵਾਂ ਆਪਣਾ।
ਠੀਕ ਹੈ। ਤੇ ਚਲੋ ਲੋ ਵੀ ਇਹ ਸੀ ਬਾਈ ਆਪਣਾ ਰਮਨਦੀਪ ਆ ਗਿਆ ਹਨਾ ਡਿੰਗ ਤੋਂ।
ਹਾਂਜੀ, ਠੀਕ ਕਰੋ।
ਦੋ ਬੱਚੀਆਂ ਬਾਈ ਕੋਲੇ ਤੇ ਪੰਜ ਜਿਹੜੀਆਂ ਹੈਗੀਆਂ ਗਾਵਾਂ।
ਪੰਜ ਗਾਵਾਂ, ਉਸ ਤੋਂ ਬਾਅਦ ਵੀ ਦੇਖਾਂਗੇ ਜੇ ਹੋਰ ਪਈਆਂ ਦੋ ਤਿੰਨ ਗਾਵਾਂ, ਉਹ ਆਪਾਂ ਥੋੜ੍ਹੀਆਂ ਠਹਿਰ ਕੇ ਦੇਵਾਂਗੇ।
ਅੱਛਾ, ਬਾਅਦ ਚ ਦਿਖਾ ਦਾਂਗੇ ਉਹ। ਤੇ ਲੋ ਵੀ ਇੱਕੋ ਬੇਨਤੀ ਹੈ ਮੇਰੀ, ਇੱਥੇ ਆਪਦੀ ਨਾ ਤਸੱਲੀ ਜੀ ਕਰ ਲਿਓ। ਤਸੱਲੀ ਕਰਕੇ ਜਿਹੜੀ ਹੈਗੀ ਗਾਵਾਂ ਤੁਸੀਂ ਆਪਦੀਆਂ ਲਿਜਾ ਸਕਦੇ ਹੋ, ਕਿਉਂਕਿ ਬਿਨ ਤਸੱਲੀ ਤੋਂ ਜਿਹੜੀ ਹੈਗੀ ਕੋਈ ਵੀ ਚੀਜ਼ ਲੈਣ ਦਾ ਕੋਈ ਫਾਇਦਾ ਨਹੀਂ। ਧੰਨਵਾਦ ਸਾਰੇ ਭਰਾਵਾਂ ਦਾ।